ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ India Crime News ਤੇ ਮੈਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਤੇ ਮੇਰੇ ਨਾਲ ਸਹਿਯੋਗੀ ਕੈਮਰਾਮੈਨ ਨਿਰਮਲ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜੀ ਬਟਾਲਾ ਸ਼ਹਿਰ ਦੀ ਸਹਾਰਾ ਕਲੱਬ ਸੰਸਥਾ, ਜਿਹਦੇ ਬਾਰੇ ਦੱਸਣ ਦੀ ਤੇ ਲੋੜ ਨਹੀਂ ਹੈ ਕਿ ਬੇਸਹਾਰਿਆਂ ਨੂੰ ਦਿੰਦੀ ਹੈ ਸਹਾਰਾ। ਤੇ ਸਹਾਰਾ ਕਲੱਬ ਦੀ ਸੰਸਥਾ ਕੋਲ ਪਹੁੰਚੇ ਹਾਂ ਜੀ, ਜਿੱਥੇ ਬਟਾਲਾ ਸ਼ਹਿਰ ਦੇ ਵਿੱਚ ਲੋਕਾਂ ਦੇ ਵਿੱਚ ਚੰਗੀ ਤਰ੍ਹਾਂ ਵਿਚਰ ਚੁੱਕੇ ਹਨ, ਲੋਕੀ ਇਹਨਾਂ ਦਾ ਨਾਮ ਜਾਣ ਚੁੱਕੇ ਹਨ ਕਿ ਸਹਾਰਾ ਕਲੱਬ ਇੱਕ ਬਟਾਲਾ ਸ਼ਹਿਰ ਦੀ ਮੰਨੀ ਪਰਮੰਨੀ ਸੰਸਥਾ ਹੈ, ਜਿਨ੍ਹਾਂ ਵੱਲੋਂ ਇੱਥੇ ਸਹਾਰਾ ਕਲੱਬ ਦੇ ਵਿੱਚ ਤੁਹਾਨੂੰ ਲੋਕਾਂ ਨੂੰ ਕਾਫੀ ਸਹਿਯੋਗ ਮਿਲਦਾ ਹੈ ਤੇ ਲੋਕਾਂ ਨੂੰ ਇੱਥੇ ਪਿਆਰ ਮਿਲਦਾ ਹੈ। ਅੱਜ ਉਸੇ ਤਰ੍ਹਾਂ ਤੁਹਾਨੂੰ ਪਿਆਰ ਦਿਖਾਉਣ ਪਹੁੰਚੇ ਹਾਂ। ਸੰਸਥਾ ਕਿਸ ਤਰ੍ਹਾਂ ਲੋਕਾਂ ਦੇ ਨਾਲ ਪਿਆਰ ਕਰਦੀ ਹੈ। ਅੱਜ ਲੋਕਾਂ ਨੂੰ, ਬੇਸਹਾਰਿਆਂ ਨੂੰ, ਅੱਜ ਠੰਡ ਦਾ ਦਿਨ ਚੱਲ ਰਿਹਾ ਤੇ ਇੱਥੇ ਲੋਕਾਂ ਨੂੰ ਅੱਜ ਕੰਬਲ ਤੇ ਕਈ ਲੋਕਾਂ ਨੂੰ ਇੱਥੇ ਬੂਟ ਵੰਡੇ ਜਾਣਗੇ ਜਿਹੜੀ ਸੰਸਥਾ ਵੱਲੋਂ। ਨਾਲੇ ਇਹਨਾਂ ਦੇ ਸਹਿਯੋਗੀ ਜਿਹੜੇ ਪ੍ਰਧਾਨ ਸਾਡੇ ਨਾਲ ਮੌਜੂਦ ਹਨ, ਮੈਂਬਰ ਸਾਰੇ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ, ਨਾਲੇ ਪੁੱਛਾਂਗੇ ਕਿ ਇਹਨਾਂ ਦੀ ਸਹਾਰਾ ਕਲੱਬ ਦੀ ਸੰਸਥਾ ਕਿਹੜੇ ਕਿਹੜੇ ਉਪਰਾਲੇ ਕਰਦੀ ਹੈ ਤੇ ਲੋਕਾਂ ਨੂੰ ਕੀ ਕੀ ਫਾਇਦੇ ਦਿੰਦੀ ਹਨ। ਆਓ ਗੱਲਬਾਤ ਕਰਦੇ ਹਾਂ, ਇਹਨਾਂ ਦੇ ਮੈਂਬਰ ਸਾਹਿਬਾਨ ਸਾਡੇ ਨਾਲ ਮੌਜੂਦ ਹਨ, ਗੱਲਬਾਤ ਕਰਕੇ ਨਾਲੇ ਪੁੱਛਦੇ ਹਾਂ ਸਹਾਰਾ ਕਲੱਬ ਲੋਕਾਂ ਵਾਸਤੇ ਕਿਹੜੇ ਸ- ਉਪਰਾਲੇ ਲੈ ਕੇ ਨਵੇਂ ਨਵੇਂ ਬਟਾਲਾ ਸ਼ਹਿਰ ਦੇ ਵਿੱਚ ਆਉਂਦੀ ਹੈ ਤੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਮਦਦ ਕਰਦੀ ਹੈ। ਕੈਮਰਾਮੈਨ ਨਿਰਮਲ ਦੇ ਨਾਲ ਪੱਤਰਕਾਰ ਅਖਿਲ ਮਲਹੋਤਰਾ ਦੀ ਬਟਾਲਾ ਸ਼ਹਿਰ ਤੋਂ ਖਾਸੀ ਰਿਪੋਰਟ। ਮਿਲਦੇ ਹਾਂ ਜੀ ਅਗਲੀ ਖਬਰ ਦੇ ਨਾਲ, ਧੰਨਵਾਦ।
ਬਾਂਹ ਪਕੜ ਗੁਰ ਕਾਢਿਆ, ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਥਾਨ ਸੁਹਾਵਾ ਪਵਿੱਤ ਹੈ, ਥਾਨ ਸੁਹਾਵਾ ਪਵਿੱਤ ਹੈ। ਰੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਠੀਕ ਹੈ ਜੀ, ਠੀਕ ਹੈ। ਜੋਗੀ ਜੀ ਦਿਓ।
ਆ ਫੜੋ ਪੱਟੀ, ਇਹਨੂੰ ਕੱਟ ਦੇ। ਇੱਧਰ ਆਓ ਭਾਈ, ਤੁਸੀਂ ਇੱਧਰ ਆਓ। ਤੁਸੀਂ ਸੋ ਲੈ ਕੇ ਇੱਧਰ ਆਓ, ਤੁਹਾਨੂੰ ਪਰਚੀ ਆਪੇ ਆ ਜਾਏਗੀ। ਹਾਂ, ਇੱਕ ਲੈਟ ਜੈਂਟਸ ਨੂੰ ਭੇਜੋ, ਇੱਕ ਲੇਡੀ ਨੂੰ ਭੇਜੋ।
ਵੰਡ ਸਮਾਰੋਹ ਹੈ। ਮੈਂ ਕੋਈ ਨਹੀਂ, ਮੈਂ ਤੁਹਾਡੇ ਹਿਰਦੇ ਵਿੱਚ ਹੀ ਵਸਦਾ ਵਾਂ। ਫੋਟੋ ਤੇ ਧੁੰਦਲੀਆਂ ਪੈ ਜਾਂਦੀਆਂ, ਪਰ ਜਿਹੜੀਆਂ ਆ ਤੁਸੀਂ ਤੁਹਾਡੇ ਹਿਰਦੇ ਵਿੱਚ ਸਥਾਨ ਤੁਸੀਂ ਦਿੱਤਾ ਨਾ ਗਿਆਨੀ ਜੀ, ਉਹ ਸਦਾ ਵਾਸਤੇ ਰਹਿਣਾ ਹੈ ਜਿੰਨਾ ਚਿਰ ਸਵਾਸ। ਸਾਡੇ ਕੁੜਮ ਸਾਹਿਬ ਜਿਹੜੇ ਨੇ, ਉਹਨਾਂ ਦਾ ਸਨਮਾਨ ਹੋ ਗਿਆ ਜੀ, ਧੰਨਵਾਦ ਜੀ। ਮੇਰਾ ਖਿਆਲ ਹੁਣ ਸਨਮਾਨ ਸਮਾਰੋਹ, ਮੈਂ ਜਿੰਦਾ ਉਹਨਾਂ ਦਾ ਸਨਮਾਨ ਵੀ ਕਰਦਾ, ਉਹਨਾਂ ਸਾਰੀ ਅੱਜ ਕਵਰੇਜ ਕੀਤੀ ਹੈ। ਸਮੁੱਚੀ ਜਿੰਨੀ ਵੀ ਟੀਮ ਆਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰੈਸ ਦਾ ਖਾਓ, ਇਹ ਹੁਣ ਤੁਹਾਡੀ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ
ਪਿੱਛੇ ਜਾ ਕੇ ਖੇਡਦੇ ਆ, ਕੋਈ ਗੱਲ ਨਹੀਂ।
ਫੋਟੋ ਜਿਹੜੀ ਹੈ ਉਸ ਕਲੱਬ ਮੈਂਬਰਾਂ ਦੀ ਸਮੁੱਚੀ ਟੀਮ ਜਿਹੜੀ ਹੈ, ਉਹ ਵਾਰੀ ਵਾਰੀ ਜਿਹੜੀ ਹੈ ਉਹ ਫੋਟੋ ਜਿਹੜੀ ਹੈ ਖਿਚਾ ਲਓ, ਕਿਉਂਕਿ ਇਹ ਯਾਦਗਾਰੀ ਪਲ ਜਿਹੜੇ ਨੇ ਨਾ।
ਅੱਜ ਇੱਕ ਸਹਾਰਾ ਕਲੱਬ ਵੱਲੋਂ ਇੱਕ ਸਮਾਰੋਹ ਕੀਤਾ ਗਿਆ ਹੈ, ਕਿਸ ਨੂੰ ਕਰਕੇ ਵੇਖਿਆ ਗਿਆ ਕਿ ਹਰ ਮਹੀਨਾ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਕੀਤਾ ਜਾਂਦਾ ਹੈ ਸਮਾਰੋਹ?
ਇਹ ਆਪ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਸਹਾਰਾ ਕਲੱਬ ਹਰ ਮਹੀਨੇ ਪੈਨਸ਼ਨ ਵੰਡ ਸਮਾਰੋਹ ਕਰਦਾ ਹੈ, ਪਰ ਅੱਜ ਸਿਆਲ ਨੂੰ ਵੇਖਦਿਆਂ ਹੋਇਆਂ ਜਿੱਥੇ ਬਹੁਤ ਠੰਡ ਹੈ, ਉਹਦੇ ਵਾਸਤੇ ਸਹਾਰਾ ਕਲੱਬ ਨੇ ਅੱਜ ਕੰਬਲ, ਬੂਟ, ਜਰਾਬਾਂ ਆਦਿ ਵੀ ਜਿਹੜੀਆਂ ਹਨ ਉਹ ਐਡੀਸ਼ਨ ਕੀਤਾ ਹੈ। ਸਵੇਰੇ ਅਨਲ ਸਦੇਵ ਜੀ, ਬਾਕੀ ਕਲ ਸਾਹਿਬ, ਸਾਰੇ ਸਹਾਰਾ ਕਲੱਬ ਦੇ ਮੈਂਬਰ ਜਿਹੜੇ ਨੇ ਸਵੇਰੇ ਗਾਂਧੀ ਚੌਂਕ ਵਿਖੇ ਅਤੇ ਵੱਖ-ਵੱਖ ਹਸਪਤਾਲਾਂ ਵਿੱਚ ਚਾਹ ਦਾ ਲੰਗਰ ਲੈ ਕੇ ਜਾਂਦੇ ਹਨ। ਇਹ ਜਿਹੜਾ ਆਪ ਸਾਰੇ ਸਹਿਯੋਗ ਦੇ ਨਾਲ, ਸ਼ਹਿਰ ਦੇ ਵਾਸੀਆਂ ਦੇ, ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਸਹਾਰਾ ਕਲੱਬ ਜਿਹੜਾ ਹੈ ਉਹ ਸਮੇਂ-ਸਮੇਂ 'ਤੇ ਇਸ ਤਰ੍ਹਾਂ ਦੇ ਕਾਰਜ ਕਰਦਾ ਰਹਿੰਦਾ ਹੈ। ਅੱਜ ਵੀ ਬਹੁਤ ਵੱਡਾ ਸਮਾਗਮ ਸੀ ਸਾਲਾਨਾ ਜਿਹੜਾ, ਉਹਦੇ ਵਿੱਚ ਸਾਰਿਆਂ ਨੇ ਸ਼ਿਰਕਤ ਕਰਕੇ ਸਹਾਰਾ ਕਲੱਬ ਦਾ ਮਾਣ ਵਧਾਇਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਸਹਾਰਾ ਕਲੱਬ ਜਿਹੜਾ ਉਹ ਇਸੇ ਤਰ੍ਹਾਂ ਕਾਰਜ ਜਿਹੜਾ ਲੋੜਵੰਦਾਂ ਦਾ ਕਰਦਾ ਰਹੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਰ, ਆਪਣਾ ਨਾਮ ਦੱਸ ਦਿਓ ਤੇ ਅੱਜ ਸਹਾਰਾ ਕਲੱਬ ਦੇ ਵਿੱਚ ਪਹੁੰਚੇ ਹੋ ਤੇ ਕਿਸ ਉਪਰਾਲੇ ਕਰਕੇ ਪਹੁੰਚੇ ਸਰ?
ਮੇਰਾ ਨਾਮ ਰੋਬਿਨ ਸਿੰਘ ਹੈ ਅਤੇ ਮੈਂ ਅੱਜ ਐਸ ਕੇ ਆਰ ਹੋਸਪਿਟਲ ਵੱਲੋਂ ਆਇਆ ਹਾਂ ਇੱਥੇ। ਮੈਨੂੰ ਸਹਾਰਾ ਕਲੱਬ ਨੇ ਮੌਕਾ ਦਿੱਤਾ ਹੈ ਕਿ ਲੋੜਵੰਦ ਪੈਨਸ਼ਨਰਾਂ ਨੂੰ ਮੈਂ ਪੈਨਸ਼ਨ ਵੰਡ ਵੰਡ ਸਕਾਂ ਅਤੇ ਵੰਡਣ ਦਾ ਸੇਵਾ ਨਿਭਾ ਸਕਾਂ। ਅਤੇ ਇਹਦੇ ਨਾਲ ਨਾਲ ਅਸੀਂ ਇੱਥੇ ਫਰੀ ਮੈਡੀਕਲ ਚੈੱਕਅਪ ਵੀ ਲਗਾਇਆ ਹੈ, ਜਿਹਦੇ ਵਿੱਚ ਮਰੀਜ਼ਾਂ ਨੂੰ ਫਰੀ ਦਵਾਈਆਂ ਅਤੇ ਫਰੀ ਚੈੱਕਅਪ ਕੀਤਾ ਜਾ ਰਿਹਾ ਹੈ।
ਅਤੇ ਮੈਂ ਦੁਬਾਰਾ ਤੋਂ ਸਹਾਰਾ ਕਲੱਬ ਅਤੇ ਉਹਨਾਂ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ।
ਇੱਕ ਬਟਾਲਾ 'ਚ ਐਸੀ ਸੰਸਥਾ ਸਰ ਸਹਾਰਾ ਕਲੱਬ, ਜਿਹੜੀ ਹਰ ਇੱਕ ਬੇਸਹਾਰਾ ਦਾ ਸਹਾਰਾ ਬਣਦੀ ਹੈ। ਕਿਸ ਤਰ੍ਹਾਂ ਦਾ ਲੱਗ ਰਿਹਾ, ਪਹਿਲੀ ਵਾਰ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਉਪਰਾਲੇ ਨੂੰ ਵੇਖ ਕੇ?
ਦੇਖੋ, ਇਹ ਉਪਰਾਲਾ ਬਹੁਤ ਹੀ ਵਧੀਆ ਹੈ। ਇਹ ਸੰਸਥਾ ਬਹੁਤ ਪੁਰਾਣੀ ਹੈ ਅਤੇ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਫਿਰ ਤੋਂ ਕਹਾਂਗਾ ਕਿ ਸੇਵਾ ਜਿਹੜੀ ਹੈ, ਹਰ ਇੱਕ ਬੰਦੇ ਦਾ ਇੱਕ ਲਕਸ਼ ਹੋਣਾ ਚਾਹੀਦਾ ਹੈ ਜ਼ਿੰਦਗੀ ਦਾ। ਨਿਸ਼ਕਾਮ ਹੋ ਕੇ ਸੇਵਾ ਕਰਨੀ ਚਾਹੀਦੀ ਹੈ, ਜਿੱਦਾਂ ਸਹਾਰਾ ਕਲੱਬ ਹਰ ਇੱਕ ਗਰੀਬ ਲੋਕਾਂ ਦਾ ਸਹਾਰਾ ਬਣਿਆ ਹੈ। ਸਹਾਰਾ ਕਲੱਬ ਨੇ ਆਪਣਾ ਨਾਮ ਰੱਖਣ ਲੱਗਿਆਂ ਜੋ ਸੋਚਿਆ ਸੀ, ਉਹ ਨਿਭਾ ਰਹੇ ਹਨ। ਸਹਾਰਾ ਜੋ ਚਾਹੀਦਾ ਹੈ ਲੋਕਾਂ ਨੂੰ, ਉਹ ਦੇ ਰਹੇ ਹਨ। ਮੈਂ ਇਹੀ ਕਹਾਂਗਾ।
Thank you. Okay, ਹਾਂਜੀ ਐਮ ਐਲ ਏ ਸਾਹਿਬ, ਇਹ ਸਹਾਰਾ ਕਲੱਬ ਦੀ ਸੰਸਥਾ ਕੋਲ ਪਹੁੰਚੇ ਹੋ, ਬੜਾ ਵਧੀਆ ਉਪਰਾਲਾ ਲੈ ਕੇ ਬਟਾਲਾ ਸ਼ਹਿਰ ਦੇ ਵਿੱਚ ਹਰ ਟਾਈਮ ਤੇ ਅੱਗੇ ਆਉਂਦੇ ਨੇ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬੜੀ ਖੁਸ਼ੀ ਦੀ ਗੱਲ ਹੈ ਜੀ। ਇਹ ਸਾਡੇ, ਮੈਂ ਕਹਿ ਸਕਦਾ ਵੀ ਗੁਰੂ ਪੀਰ ਪੈਗੰਬਰਾਂ ਦਾ ਆਸ਼ੀਰਵਾਦ ਹੈ, ਜਿਹੜੇ ਇਹੋ ਜਿਹੀਆਂ ਨਾਮਵਰ ਸ਼ਖਸੀਅਤਾਂ ਜੋ ਆਪਣੇ ਹਲਕੇ ਬਾਰੇ, ਆਪਣੇ ਲੋਕਾਂ ਬਾਰੇ ਜਿਹੜਾ ਸਹਾਰਾ, ਜਿਸ ਤਰ੍ਹਾਂ ਵੀ ਮੈਂ ਕਹਿ ਸਕਦਾ ਵੀ ਉਹਨਾਂ ਦੇ ਬਣਦੇ ਨੇ, ਬੜੀ ਵੱਡੀ ਗੱਲ ਹੈ।
ਪਦਮ ਜੀ ਦਾ ਤੇ ਤੇਜੇ ਸਨਮਾਨ ਹੋ ਚੁੱਕਾ।
ਔਰ ਜਿੱਥੇ ਵੀ ਮੈਂ ਇਹਨਾਂ ਨੂੰ ਦੱਸਿਆ, ਜਿੱਥੇ ਵੀ ਸਾਡੀ ਸਰਕਾਰ ਦੀ ਜ਼ਰੂਰਤ ਹੈ, ਇੱਕ ਮੈਂ ਐਮ ਐਲ ਏ ਹੋਣ ਦੇ ਨਾਤੇ ਇੱਕ ਉਹ ਇੱਕ ਅਲੱਗ ਗੱਲ ਆ, ਮੈਂ ਇੱਕ ਪਰਿਵਾਰ ਹੋਣ ਦੇ ਨਾਤੇ ਇਹਨਾਂ ਦੇ ਨਾਲ ਖੜ੍ਹਾ ਵਾਂ। ਜਿੱਥੇ ਵੀ ਜ਼ਰੂਰਤ ਪੈਂਦੀ ਹੈ, ਰਲ ਮਿਲ ਕੇ ਆਪਾਂ ਇਹਨੂੰ ਬਟਾਲੇ ਦੀ ਨੁਹਾਰ ਬਦਲਾਂਗੇ।
ਵੇਖਣ ਨੂੰ ਮਿਲਿਆ ਕਿ ਵੇਖੋ ਕਿੰਨੀ ਸਰਦੀ ਦਾ ਦਿਨ ਆ, ਸਵੇਰੇ ਤੜਕੇ ਪੰਜ ਵਜੇ ਸੇਵਾ ਕਰਦੇ ਨੇ। ਸਵੇਰੇ ਗਾਂਧੀ ਚੌਂਕ 'ਚ ਆਪਾਂ ਮੀਡੀਆ ਕਵਰ ਕਰਨ ਪਹੁੰਚਦੀ ਹੈ, ਇਹਨਾਂ ਨੂੰ ਵੇਖਿਆ ਕਿ ਚਾਹ ਦੀ ਸੇਵਾ ਹਰ ਅੱਜ ਮਹੀਨਾ ਪੂਰਾ ਹੋ ਗਿਆ ਜੀ।
ਤੇ
ਐਸੀ ਸੰਸਥਾ ਵੀ ਬਟਾਲਾ ਸ਼ਹਿਰ 'ਚ ਹੋਰ ਵੀ ਕੋਈ ਨਜ਼ਰ ਨਹੀਂ ਆਈ ਕਿ
ਨਹੀਂ, ਦੇਖੋ, ਮੈਂ ਮੈਂ ਤੁਹਾਨੂੰ ਦੱਸਦਾ, ਹਰ ਇੱਕ ਦਾ ਆਪੋ ਆਪਣਾ ਉਪਰਾਲਾ ਜੀ, ਠੀਕ ਹੈ ਜੀ।
ਜੀ।
ਔਰ ਮੈਂ ਕੱਦ ਸਾਹਿਬ ਦੀ ਜੇ ਸਹਾਰਾ ਕਲੱਬ ਦੀ ਗੱਲ ਕਰਾਂ ਤੇ ਮੈਂ ਦੇਖਦਾ ਕਈ ਵਾਰੀ ਤੇ ਜਿਸ ਤਰ੍ਹਾਂ ਹੁਣ ਦੁਸਹਿਰਾ ਮਨਾਉਂਦੇ ਹਾਂ ਆਪਾਂ, ਉੱਥੇ ਸੇਵਾ ਕਰਨ ਕੋਈ ਇਹਨਾਂ ਨੂੰ ਮੈਸੇਜ ਨਹੀਂ ਲੱਗਦਾ, ਆਪ ਮੁਹਾਰੇ ਪਹੁੰਚਦੇ ਆ। ਸੋ ਕਹਿਣ ਦਾ ਭਾਵ ਕਿਤੇ ਵੀ ਕੋਈ ਲੰਗਰ ਲੱਗਦਾ ਹੈ, ਜੇ ਆਪਾਂ ਕਿਤੇ ਸਰਕਾਰੀ ਹੋਸਪਿਟਲ ਦਾ ਕੋਈ ਇਵੈਂਟ ਹੁੰਦਾ, ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ। ਇਹਨਾਂ ਦੀ ਟੀਮ ਹੈ ਜਿਹੜੀ ਸਾਰੇ ਆਪਣੇ ਸਾਡੇ ਭਾਜੀ ਹੋਣੀ ਨੇ, ਭੁੱਲਰ ਸਾਹਿਬ, ਸਾਰੇ ਬਹੁਤ ਵਧੀਆ ਇਹਨਾਂ ਦੀ ਟੀਮ, ਪਾਪਾ ਜੀ ਹੋਣੀ ਸਾਰੀ। ਮੈਂ ਕਹਿੰਦਾ ਵੀ ਇਹ ਹੁਣ ਬਜ਼ੁਰਗ ਵੇਖ ਲਓ, ਪਰ ਇਹ ਬਜ਼ੁਰਗ ਨਹੀਂ ਹੈ, ਇਹ ਤਗੜੇ ਨੇ।
ਇੱਕ ਲੋਨਸ ਤੁਹਾਡੇ ਵੱਲੋਂ ਇੱਕ ਲੋਨਸ ਤੁਹਾਡੇ ਵੱਲੋਂ ਸਕੂਲਾਂ ਬਾਰੇ ਕੀਤਾ ਗਿਆ, ਸਾਡੀ ਮੀਡੀਆ ਰਾਹੀਂ ਵੀ ਦੱਸ ਦਿਓ ਕਿ ਨਹੀਂ, ਛੋਟੀ ਜਿਹੀ ਲਾਈਨ ਸਾਡੇ ਸਾਡੀ ਪਬਲਿਕ ਨੂੰ ਥੋੜ੍ਹਾ ਜਿਹਾ ਹੌਸਲਾ ਦੇ ਦਿਓ, ਕਿਸ ਤਰ੍ਹਾਂ ਦਾ ਉਪਰਾਲਾ ਲੈ ਕੇ ਆ ਰਹੇ ਹੋ।
ਉਹ ਨਹੀਂ, ਹਾਲੇ ਬਾਅਦ ਚ ਦੱਸਾਂਗੇ ਉਹ ਦੋਨੋਂ। ਤੁਸੀਂ ਇੱਕੋ ਕੰਮ 'ਚ ਸਾਰਾ ਨਾ ਨਾ ਬਣਾ ਲਿਓ। ਹੁਣ ਤੁਹਾਨੂੰ ਤਹਿਸੀਲ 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 ਕੰਪਲੈਕਸ ਤੁਹਾਨੂੰ ਦੇ ਦਿੱਤਾ ਨਾ ਗਿਆਰਾਂ ਕਰੋੜ ਦਾ, ਇਹ ਤੁਹਾਨੂੰ ਦੱਸਦੇ ਹਾਂ ਹਾਲੇ।
ਇੱਕ ਛੋਟਾ ਜਿਹਾ ਉਪਰਾਲਾ ਹੋਰ ਦੇ ਦਿਓ, ਇੱਕ ਮੈਸੇਜ ਛੋਟਾ ਜਿਹਾ ਹੋਰ ਦੇ ਦਿਓ।
ਇੱਕ ਉਹ ਵੀ ਹੈ, ਇੱਕ ਉਹ ਚੱਲੀ ਜਾਣਾ ਕੰਮ ਬਸ। ਹੁਣ ਤੁਸੀਂ ਵੇਖੋ ਬਟਾਲਾ ਜਿਹੜਾ ਨਾ, ਇਹਦੀ ਨੁਹਾਰ ਬਦਲੀ ਹੈ ਰਲ ਮਿਲ ਕੇ। ਕਾਰਨ ਕੀ ਆ ਵੀ ਮੇਰੀ ਇੱਕੋ ਸੋਚ ਆ ਮੇਰੀ ਜੋ
ਨਵੇਂ ਸਾਲ ਦਾ ਬੱਚਿਆਂ ਨੂੰ ਖੁਸ਼ੀ ਦਾ ਇੱਕ ਛੋਟਾ ਜਿਹਾ ਮੈਸੇਜ ਦੇ ਦਿਓ, ਕਿਹੜਾ ਉਪਰਾਲਾ ਲੈ ਕੇ ਆਏ ਹੋ ਬੱਚਿਆਂ ਵਾਸਤੇ।
ਉਹ ਦੱਸ ਦਿਆਂਗੇ, ਖੜ੍ਹ ਜਾ, ਨਾ ਕਾਹਲਾ ਪੈ ਮੇਰਾ ਭਰਾ, ਕਰ ਦਿਆਂਗੇ। ਕਿਉਂਕਿ ਅਸਲ 'ਚ ਨਾ ਅੱਗੇ ਜੇ ਕੁਛ ਹੋਇਆ ਹੁੰਦਾ ਤੇ ਜ਼ਰੂਰ ਆਪਾਂ ਇਹਨੂੰ ਕਰ ਵੀ, ਕਹਿਣ ਦਾ ਭਾਵ ਵੀ ਜੇ ਹੋਇਆ ਹੁੰਦਾ।
ਅਨਾਉਂਸਮੈਂਟ ਕਰਨੀ ਹੈ।
ਹੁਣ ਤੇ ਜੋ ਜੋ ਕੰਮ ਆ ਉਹ ਸਾਰਾ ਆਪਣੇ ਹਲਕੇ ਵਾਸਤੇ, ਪਹਿਲ ਕਦਮੀ ਵਾਸਤੇ ਸਾਰਾ ਵਧੀਆ ਤੋਂ ਵਧੀਆ ਨਵਾਂ ਉਪਰਾਲਾ ਹੀ ਕਰ ਰਹੇ ਹਾਂ ਆਪਾਂ ਸਾਰਾ। ਠੀਕ ਹੈ ਜੀ, ਹਾਂ
Thank you.
ਕਰੋ ਯਤਨ ਜੋ ਹੈ ਮਿਹਰਬਾਨਾ।
ਬਿਲਕੁਲ ਠੀਕ।
India crime news, जुल्म के खिलाफ जंग।
आप देख रहे हैं India Crime News.